ਇਹ ਵਿਕਾਊ ਐਮਐਲਏ 30 ਲੱਖ 'ਚ ਵਿਕਿਆ, 30 ਲੱਖ 'ਚ। ਉਹ ਲਿਆ ਬੋੜੇ 30 ਲੱਖ ਰੁਪਇਆ ਮੇਰਾ ਖਰਚਾ ਯਾਰ। ਉਹ ਤੂੰ ਪੁੱਤ ਖਰਚਾ ਹੁਣ ਗਿਆ।
ਮੰਨ ਲਓ,
ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ 30 ਲੱਖ 'ਚ ਖਰੀਦਿਆ ਤੁਹਾਡਾ ਐਮਐਲਏ। ਚਲੋ ਬੈਠੋ। ਓਏ 30 ਲੱਖ 'ਚ ਖਰੀਦਿਆ ਓਏ। ਬੈਠੋ ਇੱਥੇ। ਓਏ ਐਮਐਲਏ ਤੁਹਾਡਾ 30 ਲੱਖ 'ਚ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ।
ਬੋਲੀ ਤਾਂ ਹੋ ਜਾਂਦੇ ਆ ਜੀ, ਕਮਾਲ ਕਰੀ ਜਾਂਦੇ ਹੋ।
ਇਹ ਐਮਐਲਏ ਚੰਗਾ ਲੱਗਦਾ ਮੁੰਡੇ ਲੱਪੜਾਂ ਮਾਰਦਾ? ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਦੀ ਤੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਕਿੱਥੇ ਬੈਠਾਂ? ਮੈਂ ਕਿੱਥੇ ਬੈਠਾਂ, ਮੈਨੂੰ ਦੱਸੋ।
ਚਲੋ ਬੈਠੋ।
ਮੇਰੀ ਬੇਨਤੀ ਸੁਣੋ ਯਾਰ, ਕੀ ਪੁਲਿਸ ਤੁਹਾਡੀ ਡਿਊਟੀ ਨਹੀਂ ਬਣਦੀ? ਇੰਸਪੈਕਟਰ ਸਾਹਿਬ ਦੇਖ ਲਓ ਉਠਾਉਂਦੇ। ਮੈਂ ਜੇ ਉੱਧਰ ਬੈਠਾ ਤਾਂ ਗੱਲ ਹੋਈ ਹੈ, ਫਿਰ ਮੁੰਡੇ ਲੱਪੜ ਮਾਰ। ਆਹ ਦੇਖ, ਆਹ ਬੰਦਾ ਉੱਠ ਨਹੀਂ, ਵੀਡੀਓ ਪਈ ਹੈ, ਵੀਡੀਓ ਪਈ ਹੈ।
ਜਿਹੜੀ ਕੁਰਸੀ ਆ, ਆਹ ਕੁਰਸੀ ਕਿਹਦੀ ਆ? ਜਿਹੜੀ ਵਾਲੀ ਕੁਰਸੀ ਤੇ ਕੌਣ ਬੈਠਾ? ਆਹ ਮਠਾੜੂ ਬੈਠਾ, ਪੁੱਛੋ।
ਮੈਨੂੰ ਕਿਉਂ ਕਹਿੰਦਾ?
ਕਿਉਂ ਬੈਠਾ?
ਮੈਂ ਆਪਦੀ ਚੇਅਰ ਤੇ ਬੈਠਾ, ਮੈਂ ਆਪਦੀ ਅਸੀਂ ਬਿਠਾਇਆ। ਐਮਐਲਏ ਲੱਪੜ ਮਾਰਨ ਕਿਉਂ ਆਇਆ ਮੇਰੇ ਮੁੰਡੇ ਦੇ? ਤੂੰ ਐਮਐਲਏ ਯਾਰ, ਐਮਐਲਏ ਦੀ ਗੱਲ ਕਰ। ਜਦੋਂ ਮੈਂ ਤੈਨੂੰ ਰੁਪਈਏ ਦਿੰਦਾ ਸੀ, ਉਦੋਂ ਮੈਂ ਤੈਨੂੰ ਚੰਗਾ ਲੱਗਦਾ ਸੀ। ਕਰਨੀਆਂ ਬਣਦੀਆਂ।
ਕੀ ਹੋਇਆ ਜਿਹੜਾ ਇੱਥੇ ਰੌਲਾ ਪਿਆ ਹੈਗਾ?
ਮੈਂ ਕਰਨੈਲ ਸਿੰਘ, ਪ੍ਰਧਾਨ ਨਗਰ ਕੌਂਸਲ ਮੌੜ। ਅੱਜ 26 ਜਨਵਰੀ ਦੇ ਦਿਹਾੜੇ ਤੇ ਇੱਥੇ ਜੋ ਫੰਕਸ਼ਨ ਝੰਡਾ ਲਹਿਰਾਇਆ ਐਸਡੀਐਮ ਸਾਹਿਬ ਨੇ, ਉਹਦਾ ਨਗਰ ਕੌਂਸਲ ਵੱਲੋਂ 1 ਲੱਖ ਰੁਪਇਆ, 80,000 ਤੋਂ ਉੱਪਰ ਲੱਖ ਰੁਪਇਆ ਖਰਚਾ ਨਗਰ ਕੌਂਸਲ ਵੱਲੋਂ ਕੀਤਾ ਜਾਂਦਾ ਹੈ। ਮੈਂ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਹੈ, ਮੈਂ ਇੱਥੇ ਝੰਡੇ ਦੇ ਸਤਿਕਾਰ ਦੇ ਵਿੱਚ ਆਵਾਂ, ਬੈਠਾਂ। ਜਿਹੜੀ ਮੇਰੀ ਸਿਟਿੰਗ ਸੀ, ਮੇਰੀ ਸਿਟਿੰਗ ਤੇ ਐਮਐਲਏ ਨੇ ਆਪਦੇ ਬੰਦੇ ਬਿਠਾਤੇ, ਇੱਕ ਦੋ ਸਿਟਿੰਗਾਂ ਉਹਦੇ ਨਾਲ ਹੋਰ ਸੀ, ਬੀਡੀਓ ਦੀ ਹੋਰ, ਉਹਦੇ ਤੇ ਆਪਦੇ ਬੰਦੇ ਬਿਠਾਤੇ। ਜਦੋਂ ਐਸਡੀਐਮ ਸਾਹਿਬ ਨੇ ਝੰਡੇ ਨੂੰ ਸਲਾਮੀ ਦਿੱਤੀ, ਮੈਂ ਉਦੋਂ ਉਹਨਾਂ ਦੇ ਨਾਲ ਖੜਾ ਸੀ। ਜਦੋਂ ਮੈਂ ਉਹਨਾਂ ਦੇ ਨਾਲੋਂ ਆ ਕੇ ਕੁਰਸੀ ਤੇ ਬੈਠਣ ਆਇਆ, ਤਾਂ ਉਸ ਕੁਰਸੀ ਤੇ ਮਲਕੀਤ ਸਿੰਘ, ਜਿਹੜਾ ਇਹਨਾਂ ਦਾ ਵਲੰਟੀਅਰ ਹੈ, ਉਹ ਬਿਠਾਤਾ। ਮੈਂ ਉਹਨੂੰ ਬੇਨਤੀ ਕਰੀ ਉੱਠਣ ਵਾਸਤੇ ਵੀ ਭਾਈ, ਇਹ ਚੇਅਰ ਮੇਰੀ ਹੈ, ਸਲਿੱਪ ਲੱਗੀ ਹੈ ਪ੍ਰਧਾਨ ਦੀ, ਤਾਂ ਉਹ ਉੱਠਿਆ ਨਹੀਂ। ਜਦੋਂ ਉਹ ਉੱਠਿਆ ਨਹੀਂ ਤਾਂ ਐਸਡੀਐਮ ਦਾ ਅਧਿਕਾਰੀ ਆਇਆ, ਉਹਨੇ ਵੀ ਕਿਹਾ, ਬੇਨਤੀ ਕਰੀ ਵੀ ਭਾਈ, ਇਹ ਪ੍ਰਧਾਨ ਦੀ ਚੇਅਰ ਹੈ, ਉੱਠ ਖੜ੍ਹ। ਉਹ ਨਹੀਂ ਉੱਠਿਆ। ਮੈਂ ਉਹਨੂੰ ਰਿਕੁਐਸਟ ਵੀ ਕਰੀ, ਉਹ ਨਹੀਂ ਉੱਠਿਆ। ਤਾਂ ਜਿਹੜੀ ਨਾਲ ਲੱਗਦੀ ਐਮਐਲਏ ਦੇ ਨਾਲ ਸੀਟ ਪਈ ਸੀ, ਮੈਂ ਉਹਦੇ ਤੇ ਬੈਠ ਗਿਆ। ਜਦੋਂ ਉਹਦੇ ਤੇ ਬੈਠ ਗਿਆ, ਉਹ ਜਿਹਦੀ ਸੀਟ ਸੀ ਉਹ ਆ ਗਿਆ। ਜਦੋਂ ਆਇਆ ਤਾਂ ਐਮਐਲਏ ਨੇ, ਮੇਰਾ ਲੜਕਾ ਮੇਰੇ ਨਾਲ ਬੈਠ ਗਿਆ, ਕਿਉਂਕਿ ਜਦੋਂ ਹੁੱਲੜਬਾਜ਼ੀ ਹੋਣ ਲੱਗੀ ਤਾਂ ਮੇਰਾ ਬੇਟਾ ਮੇਰੇ ਕੇ ਵੀ ਮੈਨੂੰ ਸਤਿਕਾਰ ਕਰਕੇ ਬੈਠ ਗਏ ਵੀ ਡੈਡੀ ਇਕੱਲੇ ਆ। ਤਾਂ ਉਹ ਐਮਐਲਏ ਨੇ ਮੇਰੇ ਬੇਟੇ ਦੀ ਬਾਂਹ ਫੜ ਕੇ ਉਹਦੇ ਹੁੱਜ ਮਾਰੀ ਖੜਾ ਹੋ ਕੇ। ਤਾਂ ਜਦੋਂ ਉਹਨੇ ਹੁੱਜ ਮਾਰੀ ਤਾਂ ਐਮਐਲਏ ਨੂੰ ਆਖਿਆ ਮੈਂ, ਤੂੰ ਇਹਨਾਂ ਦੀ ਹੁੱਜ ਕਿਉਂ ਮਾਰਦਾ ਹੈ? ਤਾਂ ਇੰਨੇ ਨੂੰ ਸਾਰੇ ਆ ਕੇ ਸਾਨੂੰ ਕੁੱਟ ਮਾਰਨ ਕਰਨ ਆ ਗਏ, ਚਿੰਬੜ ਗਏ ਨੇ। ਸੋ ਇਸ ਕਰਕੇ ਇਹ ਵਿਕਿਆ ਹੋਇਆ ਐਮਐਲਏ ਹੈ। ਮੈਂ ਐਮਐਲਏ ਨੂੰ ਸਵਾਲ ਕੀਤਾ, ਉੱਥੇ ਬੋਲਿਆ ਨਹੀਂ ਫਿਰ। ਉਹ ਤੂੰ 30 ਲੱਖ ਰੁਪਇਆ ਲੈ ਕੇ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਤੇ ਮੇਰੇ ਨਾਲ ਤੂੰ ਇੰਨਾ ਧੱਕਾ ਕਰਨ ਲੱਗ ਗਿਆ। ਮੈਂ ਇਮਾਨਦਾਰ ਪ੍ਰਧਾਨ ਆ, ਮੇਰੇ ਤੇ ਸਾਰਾ ਸ਼ਹਿਰ ਕੋਈ ਉਂਗਲੀ ਨਹੀਂ ਚੁੱਕ ਸਕਦਾ ਵੀ ਮੈਂ ਕਿਸੇ ਤੋਂ ਕਦੇ ਕਿਸੇ ਕੰਮ ਕਰਨ ਦੇ ਪੈਸੇ ਲਏ ਹੋਣ ਜਾਂ ਨਕਸ਼ਿਆਂ ਦੇ ਜਾਂ ਕਿਸੇ ਵੀ ਤਰ੍ਹਾਂ ਦੇ। ਮੈਂ ਨਗਰ ਕੌਂਸਲ ਦੀਆਂ ਸੇਵਾਵਾਂ ਕਰਦੇ ਨੂੰ ਅੱਜ 28 ਸਾਲ ਹੋ ਗਏ। 1998 'ਚ ਪਹਿਲੀ ਵਾਰ ਕਾਉਂਸਲਰ ਬਣਿਆ, ਪੰਜ ਇਲੈਕਸ਼ਨ ਜਿੱਤਿਆ, ਤਿੰਨ ਇਲੈਕਸ਼ਨ ਮੇਰਾ ਪਰਿਵਾਰ ਜਿੱਤਿਆ। ਇਹਨੇ ਜਿਮਨੀ ਚੋਣਾਂ ਦੇ ਵਿੱਚ ਟਿਕਟ ਪੈਸੇ ਲੈ ਕੇ, ਪੈਸੇ ਲੈ ਕੇ ਟਿਕਟ ਮੇਰੇ ਵਿਰੁੱਧ, ਕਿਉਂਕਿ ਜਿਮਨੀ ਚੋਣ ਕੀ ਸੀਗੀ? ਮੇਰੀ ਵਾਈਫ ਸੀ, ਐਮਸੀ ਸੀ, ਮੇਰੀ ਵਾਈਫ ਦੀ ਡੈਥ ਹੋ ਗਈ ਸੀ, ਉਹਦੇ ਥਾਂ ਤੇ ਜਿਮਨੀ ਚੋਣ ਹੋਣੀ ਸੀ। ਉਸ ਜਿਮਨੀ ਚੋਣ ਦੇ ਵਿੱਚ ਇਹਨੇ ਪੈਸੇ ਲੈ ਕੇ ਟਿਕਟ ਗਾਹਾਂ ਵੇਚੀ ਤੇ ਉਹਦੇ ਵਿੱਚ ਵੀ ਲੋਕਾਂ ਨੇ ਨਜ਼ਾਰਾ ਦਿਖਾਤਾ ਇਹਨਾਂ ਨੂੰ, ਸਾਡਾ ਪਰਿਵਾਰ ਨੂੰ ਜਿਤਾਇਆ। ਉਹਨਾਂ ਗੱਲਾਂ ਦੀ ਇਹ ਖਹਿ ਕਰਦਾ ਹੋਇਆ ਮੇਰੇ ਨਾਲ ਇਹੋ ਜਿਹਾ ਸਲੂਕ ਕਰਨ ਲੱਗ ਗਿਆ। ਵੀਰੋ, ਨਗਰ ਕੌਂਸਲ ਦਾ ਵਿਕਾਸ ਕਰਾਉਣ ਲਈ ਮੈਂ ਦਿਨ ਰਾਤ ਲੱਗਿਆ ਹੋਇਆ। ਹੁਣ ਸਾਡੇ ਅੰਮ੍ਰਿਤ 2 ਸਕੀਮ ਹੈ ਜਿਹੜੀ, ਉਹ ਲਾਗੂ ਹੋਈ ਹੈ, 20 ਕਰੋੜ ਰੁਪਏ ਦਾ ਉਹਦਾ ਉਦਘਾਟਨ ਜਿਹੜਾ ਹੋਇਆ ਐਮਐਲਏ ਨੇ ਕਰਨਾ ਸੀ। ਤਾਂ ਐਮਐਲਏ ਨੇ ਕੀ ਕੀਤਾ? ਇਹ ਸ਼ਰੇਆਮ ਬਾਜ਼ਾਰ ਦੇ ਵਿੱਚ ਕਹਿੰਦਾ ਕਿ ਮੈਂ ਪ੍ਰਧਾਨ ਦਾ ਕੋਈ ਕੰਮ ਨਹੀਂ ਹੋਣ ਦੇਣਾ, ਮੈਂ ਪ੍ਰਧਾਨ ਦੇ ਥਰੂ ਕੋਈ ਕੰਮ ਨਹੀਂ ਹੋਣ ਦੇਣਾ। ਤਾਂ ਇਹਨੇ ਕੀ ਕੀਤਾ? ਕਦੇ ਪ੍ਰੋਜੈਕਟ ਦਾ ਤੋੜ ਕੇ ਉਦਘਾਟਨ ਨਹੀਂ ਕੀਤਾ ਜਾ ਸਕਦਾ। ਜਿਹੜਾ ਫਾਊਂਡੇਸ਼ਨ, ਓਪਨਿੰਗ ਫਾਊਂਡੇਸ਼ਨ ਸੀ, ਇਹਨੇ ਕੱਲੀ ਰਾ ਵਾਟਰ ਦਾ ਪਾਈਪ ਦਾ ਕਰਤਾ ਤੇ ਦੂਜਾ ਜਿਹੜਾ ਕੰਮ ਹੈ, ਇਹ ਸ਼ਰੇਆਮ ਕਹਿੰਦਾ ਹੈ ਵੀ ਜੇ ਪਾਈਪਾਂ ਪੈ ਗਈਆਂ ਤਾਂ ਪ੍ਰਧਾਨ ਜਿਹੜੇ ਆ ਕੰਮ ਕਰਵਾ ਲੂਗਾ। ਸੋ ਇਸ ਕਰਕੇ
30 ਲੱਖ ਰੁਪਏ ਤੁਸੀਂ ਦਿੱਤਾ ਪ੍ਰਧਾਨਗੀ ਦਾ, ਇਹਦੇ ਵਿੱਚ ਵਿਚੋਲਾ ਕੌਣ ਸੀ ਜਿਹੜਾ ਤੁਹਾਡਾ?
ਚਲੋ, ਇੰਨੀਆਂ ਗੱਲਾਂ ਮੈਂ ਆਪੇ ਜਦੋਂ ਛਾਣਬੀਣ ਹੋਊਗੀ, ਮੈਂ ਉੱਥੇ ਲਿਖਾਊਂਗਾ ਇਹ ਸਾਰਾ ਕੁਝ ਬਿਆਨ। ਮੈਂ ਸੀਐਮ ਪੱਧਰ ਤੇ ਵੀ ਇਹ ਬਿਆਨ ਦੇਣ ਨੂੰ ਤਿਆਰ ਹਾਂ ਤੇ ਕਿਉਂਕਿ ਇਸ ਬੰਦੇ ਨੇ ਹਲਕੇ ਦਾ ਸਾਡਾ ਬੇੜਾ ਗਰਕ ਕਰਤਾ। ਨਸ਼ੇ ਇੱਥੇ ਵਿਕਦੇ ਆ, ਆਹ ਹੁਣ ਚਿੱਟਾ ਵਿਕਦਾ, ਚਿੱਟਾ ਵਿਕਦਾ, ਕੀ ਕੁਛ ਸੀਗਾ ਇਹ ਨਸ਼ੇ ਇੱਥੇ ਵਿਕਦੇ ਆ।
ਜਿਹੜਾ ਅੱਜ ਇਹ ਰੌਲਾ ਪਿਆ, ਕਹਿੰਦੇ ਇਹਦਾ ਕੋਈ ਥਾਣੇ ਕੰਪਲੇਂਟ
ਇਸ ਰੌਲੇ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ, ਐਸਡੀਐਮ, ਡੀਐਸਐਚਓ, ਕਿਉਂਕਿ ਸਾਹਮਣੇ ਜਦੋਂ ਬੰਦਾ ਉਹ ਉੱਠਿਆ ਨਹੀਂ ਤਾਂ ਇਹ ਕੋਈ ਤਮਾਸ਼ਾ ਦੇਖਦੇ ਰਹੇ। ਇਹਨਾਂ ਨੇ ਉਹਨਾਂ ਨੂੰ ਕਿਹਾ ਨਹੀਂ ਵੀ ਪ੍ਰਧਾਨ ਦੀ ਹਸਤੀ ਵੀ ਇੱਕ ਸਨਮਾਨਯੋਗ ਹੁੰਦੀ ਹੈ ਨਗਰ ਕੌਂਸਲ ਦੀ, ਤੇ ਉਹਨੂੰ ਇੱਕ ਮੌਕਾ, ਇਹਦੀ ਸੀਟ ਤੇ ਕਿਉਂ ਬੰਦਾ ਹੋਰ ਬੈਠਦਾ ਹੈ? ਤਾਂ ਇਹਨਾਂ ਨੇ ਉਸ ਨੂੰ ਉਠਾਇਆ ਨਹੀਂ। ਤੇ ਜਦੋਂ ਮੈਂ ਦੂਜੇ ਪਾਸੇ ਬੈਠ ਗਿਆ ਤਾਂ ਮੇਰਾ ਬੇਟਾ ਆ ਕੇ ਨਾਲ ਬੈਠ ਗਿਆ ਵੀ ਮੇਰੇ ਡੈਡੀ ਨੂੰ ਕੁਛ ਕਿ ਕੋਈ ਸ਼ਰਾਰਤ ਨਾ ਕਰ ਦੇਣ, ਬੇਇੱਜ਼ਤੀ ਨਾ ਕਰ ਦੇਣ। ਤਾਂ ਐਮਐਲਏ ਨੇ ਮੇਰੇ ਬੇਟੇ ਦੇ ਹੁੱਜ ਮਾਰੀ ਖੜਾ ਕਰਨ ਵਾਸਤੇ, ਤਾਂ ਇੰਨਾ ਹੰਗਾਮਾ ਹੋਇਆ, ਸਾਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਸਾਡੇ ਸ਼ਹਿਰ ਦੀਆਂ ਜਿਹੜੀਆਂ ਗਲੀਆਂ, ਉਹ ਸੀਵਰੇਜ ਨੇ ਤੋੜਤੀਆਂ ਤੇ ਜਿਹੜਾ ਬਾਜ਼ਾਰ ਹੈ, ਉਹਦੀ ਹਾਈ ਕੋਰਟ ਦੇ ਹੁਕਮਾਂ ਨਾਲ ਇਨਕਰੋਚਮੈਂਟਾਂ ਤੋੜੀਆਂ ਹੋਈਆਂ। 2-1.5 ਸਾਲ ਤੋਂ ਲੋਕ ਸਾਡੇ ਟੁੱਟੇ ਬਾਜ਼ਾਰ ਦੇ ਵਿੱਚ ਮਿੱਟੀ ਘੱਟੇ 'ਚ ਦੁਕਾਨਾਂ ਖੋਲ੍ਹਦੇ ਆ। ਸਾਡੇ ਕੋਲੋਂ 3 ਮਹੀਨੇ ਹੋ ਗਏ ਟੈਂਡਰ ਹੋਇਆਂ ਨੂੰ, ਜਿਹੜੇ ਕਿ ਅਸੀਂ ਬਾਜ਼ਾਰ ਪੱਕਾ ਕਰਨ ਨੂੰ ਅਸੀਂ ਰੋਕਿਆ ਹੋਇਆ ਐਮਐਲਏ ਨੇ। ਸੋ ਮੈਂ ਬੇਨਤੀ ਕਰਦਾ ਵੀ ਇਹਨਾਂ ਗੱਲਾਂ ਦੀ ਛਾਣਬੀਣ ਹੋਵੇ ਉੱਚ ਪੱਧਰੀ ਤੌਰ ਤੇ। ਧੰਨਵਾਦ।